ਟੀਮ ਦੇ ਲਈ, ਪੰਨੀ ਵਾਲਾ ਲੱਭੀ ਦੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਪਈ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ। ਕਿਹੜੇ ਨੌਜਵਾਨ ਨੇ ਬੋਲਣਾ ਧਾਵਾ? ਹਾਂਜੀ ਚੁੱਪ ਸਾਹਿਬ।
ਇੱਕ ਮਰਾ
ਇਹ ਆ ਕੰਮ ਖਤਮਾ ਨਹੀਂ, ਗਲਤ ਕੀਤਾ ਕੰਮ ਇਹ।
ਜਸ਼ਨਾ ਬਹੁਤ ਸੋਹਣਾ ਖੇਡਦਾ ਬਾਈ ਬਿੱਟੂ, ਇਹਦੇ ਡੈਡੀ ਡਾਕਟਰ ਹਸਪੀਟਲ ਵਿੱਚ ਸੇਵਾਵਾਂ ਦਿੰਦੇ ਆ।
ਪਿੰਡ ਵਾਲਾ ਪਿੰਡ।
ਚੇਤ ਸਿੰਘ ਦਾ ਪੋਤਰਾ ਬਹੁਤ ਸੋਹਣਾ ਖੇਡ ਰਿਹਾ। ਜੱਗੂ, ਪ੍ਰਦਰਸ਼ਨ ਵਿਖਾ ਬਾਈ, ਬਹੁਤ ਅੱਛਾ, ਵੈਰੀ ਗੁੱਡ। ਤਾੜੀਆਂ ਮਾਰਦੇ ਪਿੰਡ ਵਾਲਿਓ। ਇੰਨਾ ਹੀ ਕਾਫੀ, ਹੋਰ ਕੁਝ ਨਹੀਂ।
ਇੱਕ ਮਿੰਟ ਚੁੱਕ ਸਾਹਿਬ, ਪੰਨੀ ਵਾਲਾ ਜੱਗੂ ਦੀ ਟੀਮ ਨੂੰ, ਇਹ ਜੱਗੂ ਨੂੰ ਇਤਰਾਜ਼ ਆ, ਉਹ ਕਹਿੰਦਾ ਵਿਰੋਧੀ ਟੀਮ ਦੇ ਵਿੱਚ ਇੱਕ ਬੰਦਾ ਬਾਹਰ ਦਾ ਖੇਡਦਾ ਜੀ।
ਹੱਥ ਖੜਾ ਕਰਾਓ, ਕਿਹੜਾ ਬੰਦਾ ਬਾਹਰ ਦਾ? ਦਾ ਇਤਰਾਜ਼। ਉਹ ਬਾਈ, ਕੋਈ ਇਤਰਾਜ਼ ਨਹੀਂ ਮੰਨਿਆ ਜਾਊਗਾ, ਪਿੰਡ ਦੀ ਟੀਮ ਹੈ ਜੱਗੂ।
ਜੱਗੂ ਵੀਰਾ, ਕੋਈ ਇਤਰਾਜ਼ ਨਹੀਂ ਮੰਨਿਆ ਜਾਊਗਾ।
ਬਸ।
ਫੈਸਲੇ ਅਟਲ ਹੋ ਗਏ ਆ ਨੌਜਵਾਨਾਂ, ਫੈਸਲਾ ਕੋਈ ਨਹੀਂ ਤੇਰਾ ਜਿਹੜਾ ਤੇਰਾ ਇਤਰਾਜ਼ ਮੰਨਿਆ ਜਾਵੇਗਾ। ਛੋਟਿਆ ਵੀਰਾ, ਨਾ ਪਤਾ ਨਹੀਂ ਕਰੀਦਾ। ਆ ਜਾ ਮੇਰਾ ਸ਼ੇਰ ਕਿਰਾਂ ਵਿੱਚ ਆ ਗਰਾਊਂਡ ਦੇ। ਜੱਗੂ, ਨਾ ਆਏ ਨਹੀਂ ਹੁੰਦਾ ਵੀਰੇ, ਆ ਜਾ ਮੇਰਾ ਵੀਰ, ਗਰਾਊਂਡ ਦੇ ਵਿੱਚ ਆ ਜਾ ਮੇਰਾ ਵੀਰ, ਆਏ ਨਾ ਕਰਿਆ ਕਰ।
ਕਿਹੜੇ ਦਾ ਭਾਰ, ਕਿਹੜੇ ਦਾ ਵੱਧ ਹੈ? ਬਸ ਟੀਮ ਸਕ੍ਰੈਚ ਕਰੋ ਯਾਰ, ਜੇ ਕਿਸੇ ਦਾ ਭਾਰ ਵੱਧ ਹੈ ਤਾਂ ਪਿੰਡ ਦੇ ਤਾਂ ਇਹਦਾ ਮਤਲਬ ਇਹ ਥੋੜਾ ਵੀ ਆਪਦੀ ਚਲਾਈ ਜਾਣੀ ਹੈ। ਭਾਰ ਚੈੱਕ ਕਰਾਓ ਇਹਨਾਂ ਦਾ ਕੇ।
ਉਹ ਐ ਨਾਲੇ ਆਪ ਹੀ ਲੜੀ ਜਾਂਦੇ ਐ।
ਕੀ ਹੋਇਆ ਪਿਆ? ਤੇ ਪਿੰਡ ਦੇ ਕੀ ਯਾਰ, ਉਦੋਂ ਚੰਗੀ ਡੰਡ ਲਾ ਕੇ ਰੱਖਦੀ ਖੇਡਦੀ।
ਨਿਬੜ ਗਿਆ ਕੰਮ।
ਤੇ ਕਿਹੜਾ ਬਾਹਰਲਾ ਯਾਰ? ਜੇ ਕੋਈ ਬਾਹਰਲਾ ਵੀ ਖੇਡ ਲੂਗਾ ਤਾਂ ਕੀ ਹੋ ਜੂਗਾ, ਪਿੰਡ ਦੀ ਟੀਮ ਸਹੀ ਗੱਲ ਹੈ।
ਉਹ ਲੀੜਾ ਬਣਾਈ।
ਆ ਦੋਨੇ ਟੀਮਾਂ ਸਕ੍ਰੈਚ ਕਰੋ ਯਾਰ, ਨਹੀਂ ਤਾਂ ਚੱਲ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਚਲਾ ਲਾਂਗੇ ਗੱਡੀ।
ਨਹੀਂ ਬਾਪੂ, ਪਿੰਡ ਦਾ ਹੀ ਆ।
ਇਹ ਗੱਲ ਹੈ ਕੋਈ ਤੁਹਾਡੀ ਯਾਰ? ਖੋਣਾ ਪਾਈ ਜਾਂਦੇ ਤੁਸੀਂ।
ਚੁੱਪ ਕਰ। ਹਾਂ, ਖਾ ਪੀ ਕੇ ਕੀ ਆਇਆ ਜੀ?
ਜੱਗੂ, ਤੇਰੇ ਵਾਸਤੇ ਗੱਲ ਗਲਤ ਹੈ।
ਲੜੂਗਾ ਇਹ, ਲੜ ਕੇ ਜਾਊਗਾ।
ਤੂੰ ਮੈਚ ਸਕ੍ਰੈਚ ਕਰ ਦੋ ਯਾਰ, ਕੋਈ ਚੱਕਰ ਨਹੀਂਗਾ।
ਚਪੇੜੇ ਚਪੂੜੇ ਨਹੀਂ ਖਾਂਦਾ, ਉਹ ਮਾਰੂਗਾ ਅਗਲਾ।
ਕੌਣ ਪਤਾ ਕਿੰਨੇ ਚਪੇੜੇ ਲਾਏ, ਕਿੰਨੇ ਜਿੱਥੇ ਹੀ ਲੱਗਦਾ।
ਤੂੰ ਮੈਚ ਲਾ ਜੱਗੂ, ਐ ਤੰਗ ਨਾ ਕਰ, ਠੀਕ ਹੈ ਨਾ? ਤੂੰ ਪਹਿਲਾਂ ਕਿਉਂ ਖੇਡਿਆ ਮੈਚ ਫਿਰ?
ਚੱਕ ਪੱਟੇ ਰੇੜਦੇ ਆ।
ਲੱਭੀ ਵਾਲੀ ਟੀਮ ਆ ਬਾਈ, ਉਹਨੂੰ ਜੇਤੂ ਕਰਾਰ ਦਿੱਤਾ, ਬਸ ਦੂਜੀ ਟੀਮ ਬਹੁਤ ਸਕ੍ਰੈਚ ਕਰਤੀ।
ਲੱਭੀ ਦੀ ਟੀਮ ਜੇਤੂ ਆ ਬਾਈ, ਬਸ ਅਟੱਲ ਫੈਸਲੇ ਹੋ ਗਏ।
ਯਾਰ ਖਰਾਬ ਕਰਦੇ ਆ ਪਿੰਡ ਵਾਲੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ, ਇਹ ਲੱਛਣ ਕੀ ਫੜਿਆ ਇਹਨਾਂ ਨੇ? ਇੰਨਾ ਤੁਹਾਡਾ ਸਹਿਯੋਗ ਕਰੀ ਜਾਂਦੇ, ਤੁਹਾਡੇ ਪਿੱਛੇ ਕਰਾਈ ਜਾਂਦੇ, ਸਾਡਾ ਤਾਂ ਨਾ ਤਾਂ ਕੋਈ ਬੱਚਾ ਖੇਡਦਾ ਨਾ ਕੁਛ ਹੈ। ਚੰਗਾ ਸਹਿਯੋਗ ਦਿੰਦੇ ਤੁਸੀਂ ਯਾਰ, ਬਾਹਰ ਦੀਆਂ ਟੀਮਾਂ ਵਧੀਆ ਖੇਡੀ ਜਾਂਦੀਆਂ, ਤੁਸੀਂ ਇਕੱਲੇ ਹੀ ਨਹੀਂ ਸੂਤ ਆਉਂਦੇ ਯਾਰ। ਬਸ ਲੋੜ ਨਹੀਂ, ਮੈਚ ਸਕ੍ਰੈਚ ਕੀਤਾ, ਲੱਭੀ ਦੀ ਟੀਮ ਜੇਤੂ ਆ ਬਸ ਯਾਰ, ਬਸ। ਯਾਰ ਤੂੰ ਤੇਰੀ ਉਂਗਲ ਤੇ ਚੜਦੇ ਹੋ ਸਾਰੇ।
ਆਓ ਬਾਈ ਜੀ, ਇਸ ਤੋਂ ਅਗਲਾ ਮੈਚ ਰਖਾਲਾ ਤੇ ਮੋਦੀ ਵਾਲਾ ਆ ਜਾਓ ਬਾਈ। ਰਖਾਲਾ ਵਰਸਸ ਮੋਦੀ ਵਾਲਾ, ਰਖਾਲਾ ਵਰਸਸ ਮੋਦੀ ਵਾਲਾ, ਆਈਆਂ ਦੋਨੇ ਟੀਮਾਂ।
ਜਾ ਯਾਰ।
ਹੈਲੋ।
ਬਾਹਰ ਹੋਣਾ।
ਅਗਲੀਆਂ ਟੀਮਾਂ ਨੂੰ ਬਾਈ ਬਾਹਰ ਕੱਢੋ ਉਹਨਾਂ ਦੋਨਾਂ ਨੂੰ।
ਹੈਲੋ। ਚੁੱਕ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੁੱਕ ਸਾਹਿਬ।